ਹਾਂਜੀ ਦੋਸਤੋ, ਦੇਖੋ ਰਾਜਨੀਤੀ ਦਾ ਮਿਆਰ ਕਿੰਨਾ ਡਿੱਗ ਚੁੱਕਿਆ ਹੈ। ਜਿਹੜਾ ravneet bittu ਕਿੰਨਾ ਚਿਰ ਪਾਰਟੀ 'ਚ ਰਿਹਾ ਤੇ ਹੁਣ ਉਹਨੇ ਪਾਰਟੀ ਬਦਲੀ ਏ। ਦੇਖੋ, ਤੁਹਾਨੂੰ ਮੈਂ ਬਿਆਨ ਸੁਣਾਉਣਾ ਇੱਕ ਉਹਦਾ, ਕੀ ਬਿਆਨ ਦੇ ਰਿਹਾ ਹੈ।
ਮਾਂ ਤੁਝੇ ਸਲਾਮ। ਇੰਦਰਾ ਗਾਂਧੀ ਜੀ ਇਹਨਾਂ ਦੇ ਮਾਤਾ ਜੀ, ਜਿਨ੍ਹਾਂ ਨੇ ਪੰਜਾਬ ਦੇ ਨਾਲ ਪੰਜਾਬ ਦੇ ਸਭ ਤੋਂ ਵੱਡੇ ਸਾਡੇ ਗੁਰਦੁਆਰਾ ਸਾਹਿਬ, ਉੱਥੇ ਤੋਪਾਂ ਨਾਲ ਗੋਲੀਆਂ ਨਾਲ ਇਹਨਾਂ ਨੇ ਹਮਲਾ ਕੀਤਾ ਸੀ। ਮੈਂ ਮੰਨਿਆ, ਮੈਂ ਵੀ ਕਾਂਗਰਸ 'ਚ ਹਾਂ, 10-15 ਸਾਲ ਰਿਹਾ। ਉਸ ਵੇਲੇ ਜਦੋਂ ਇਹ ਟੀ-ਸ਼ਰਟ ਪਾਈ ਸੀ ਇਹਨਾਂ ਨੇ, ਮੈਨੂੰ ਵੀ ਕਹਿੰਦੇ ਸੀ ਵੀ ਟੀ-ਸ਼ਰਟ ਪਾਓ ਯੂਥ ਜਦੋਂ ਅਸੀਂ ਇਕੱਠੇ ਸੀ।
ਹਾਂਜੀ, ਤੁਸੀਂ ਇਹ ਬਿਆਨ ਨੂੰ ਕਿਵੇਂ ਦੇਖਦੇ ਹੋ? ਦੇਖੋ, ਆਪਾਂ ਜਿਹੜੀ ਵੋਟ ਹੁੰਦੀ ਏ, ਵੋਟ ਆਪਣਾ ਸਭ ਤੋਂ ਵੱਡਾ ਵਧੀਆ ਹਥਿਆਰ ਏ। ਜਿਹੜੇ ਆਪਣੇ 'ਤੇ ਗਲਤ ਕਰਦੇ ਰਹੇ ਨੇ, ਆਪਣੇ 'ਤੇ ਕੋਈ ਇਲਜ਼ਾਮ ਲਾਉਂਦੇ ਰਹੇ ਨੇ, ਅਤੇ ਦੇਖੋ ਤੁਸੀਂ ਬਟਨ ਇੱਥੇ ਨੱਪੋਗੇ ਅਤੇ ਚੀਕਾਂ ਦਿੱਲੀ ਤੱਕ ਸੁਣਨਗੀਆਂ। ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਦੀ ਸੋਚ ਸਮਝ ਕੇ ਵੋਟ ਪਾਓ ਅਤੇ ਜਿਹੜਾ ਚੰਗਾ ਕੈਂਡੀਡੇਟ, ਕਿਸੇ ਪਾਰਟੀ ਨੂੰ ਨਾ ਮੁੱਖ ਰੱਖੋ, ਚੰਗੇ ਕੈਂਡੀਡੇਟ ਨੂੰ ਮੁੱਖ ਰੱਖ ਕੇ ਵੋਟ ਪਾਓ। ਆਹ ਵੇਖੋ ਹੁਣ ਬਿੱਟੂ ਦਾ ਕੀ ਹਾਲ ਹੋ ਰਿਹਾ, ਤੁਸੀਂ ਸਭ ਜਾਣਦੇ ਹੀ ਹੋ ਜੋ ਬਿੱਟੂ ਦਾ ਹਾਲ ਹੁਣ ਹੋ ਰਿਹਾ। ਅਤੇ ਤੁਹਾਨੂੰ ਮੈਂ ਇਸ ਤੋਂ ਅੱਗੇ ਵੀ, ਅਜੇ ਜਾਇਓ ਨਾ, ਇਸ ਤੋਂ ਅੱਗੇ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ।
ਕਿ ਤੁਸੀਂ ਸਾਰੀ ਜ਼ਿੰਦਗੀ ਕਾਂਗਰਸ 'ਚ ਲਗਾਈ, ਪਹਿਲੇ 18 ਸਾਲ 20 ਸਾਲ ਜਿਹੜੇ ਤੁਹਾਡੇ ਰਹੇ, ਸੋਨੀਆ ਗਾਂਧੀ ਦੇ ਤੁਸੀਂ ਵੀ ਪੈਰੀ ਹੱਥ ਲਗਾਉਂਦੇ ਰਹੇ, ਰਾਹੁਲ ਗਾਂਧੀ ਨੂੰ ਤੁਸੀਂ ਵੀ ਆਪਣਾ ਵੱਡਾ ਭਰਾ ਬਣਾਉਂਦੇ ਰਹੇ, ਲੇਕਿਨ ਅੱਜ ਤੁਹਾਨੂੰ ਇੰਦਰਾ ਗਾਂਧੀ ਨੂੰ ਲੈ ਕੇ ਤੁਸੀਂ ਇਤਰਾਜ਼ ਜ਼ਾਹਰ ਕਰਾਂ, ਇਸ ਤੋਂ ਪਹਿਲਾਂ ਤੁਸੀਂ ਜ਼ਿੰਦਗੀ 'ਚ ਕਦੀ ਗੱਲ ਨਹੀਂ ਕੀਤੀ।
ਮੈਂ ਕਾਂਗਰਸ ਸੀਗਾ। ਮੈਂ ਕਾਂਗਰਸ ਸੀਗਾ ਨਾ ਜੀ, ਮੈਂ ਕਿਉਂ ਆਪਣੇ ਉੱਥੇ ਵਿੱਚ ਰਹਿ ਕੇ ਉਹਦੇ, ਅੱਜ ਤਾਂ ਅਸੀਂ ਬਾਹਰ ਆ। ਉਹ ਤਾਂ ਮੈਨੂੰ ਮਿੰਟ 'ਚ, ਇੱਕ ਮਿੰਟ 'ਚ ਪਾਰਟੀ ਤੋਂ ਉਹ ਮਾਲਕ ਸੀ ਕੱਢ ਕੇ ਪਰੇ ਮਾਰਦੇ। ਇੱਕ ਗੱਲ ਹੋਰ ਸੁਣ,
ਲੇਕਿਨ ਇਹਨੂੰ ਦੂਜੇ ਸੰਦਰਭ ਨਾਲ ਵੀ ਦੇਖ ਸਕਦੇ ਹਾਂ, ਜੇ ਤੁਸੀਂ ਕਾਂਗਰਸ ਛੱਡੀ ਉਹਨੇ ਇਲਜ਼ਾਮ।
ਦੇਖੋ ਕਿੰਨੀ ਗੈਰਤ ਤੇ ਇਹਦੇ 'ਚ ਆਪਦੇ ਸੈਲਫ ਕੌਨਫੀਡੈਂਸ ਆ ਕਿ
ਦੁਬਾਰਾ ਸੈਲਫ ਕੌਨਫੀਡੈਂਸ।
ਦੇਖੋ ਕਿੰਨਾ ਇਹਦੇ ਸੈਲਫ ਕੌਨਫੀਡੈਂਸ ਆ, ਦੱਸਦਾ ਪਿਆ ਹੈ ਕਿ ਮੈਂ ਇਹ ਕੋਈ ਯੋਧਾ ਹੈ। ਜਿਹੜੇ ਯੋਧੇ ਹੁੰਦੇ ਆ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ, ਤੇ ਇਹ ਆਪਦੇ ਆਪ ਨੂੰ ਯੋਧਾ ਕਹਿੰਦਾ ਤੇ ਸਿਰਫ ਇੱਕ ਅਹੁਦੇ ਪਿੱਛੇ, ਅਹੁਦੇ ਦੇ ਲਾਲਚ ਪਿੱਛੇ ਇਹ ਸਭ ਕੁਛ ਸਹੀ ਗਿਆ। ਤੇ ਜੇ ਹੁਣ ਇਹਨੂੰ ਭਾਜਪਾ 'ਚ ਆ ਗਿਆ ਤੇ ਹੁਣ ਇਹਨੂੰ ਲੱਗਦਾ ਕਿ ਹਾਂ ਉਹਨਾਂ ਨੇ ਐਂ ਕੀਤਾ। ਮੈਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ, ਪਰ ਜਿਹੜੇ ਗੱਦਾਰ ਨੇ, ਜੇ ਆਪਾਂ ਇਹਨਾਂ ਨੂੰ ਸਬਕ ਨਾ ਸਿਖਾਇਆ, ਜਿਹੜੇ ਪਾਰਟੀਆਂ ਛੱਡ ਛੱਡ ਜਾਂਦੇ ਨੇ, ਇਹ ਕੱਲ੍ਹ ਨੂੰ ਆਪਣਾ ਹੋਰ ਨੁਕਸਾਨ ਕਰਨਗੇ। ਜਿਹੜਾ ਤੁਸੀਂ ਵੀ ਦੇਖੋ ਪੜ੍ਹਿਆ ਲਿਖਿਆ ਸਟੈਂਡ ਵਾਲਾ ਨੇਤਾ ਚੁਣੋ ਤਾਂ ਕਿ ਇਹਨਾਂ ਨੂੰ ਅਕਲ ਆਵੇ ਤੇ ਅੱਗੇ ਤੋਂ ਆਪਣੇ ਕੰਮ ਵੀ ਕਰਨ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ravneet bittu ਤੱਕ ਇਹ ਵੀਡੀਓ ਪਹੁੰਚੇ ਤੇ ਉਹਨੂੰ ਪਤਾ ਲੱਗੇ ਕਿ ਮੈਂ ਆਪ ਹੀ ਇੱਕ ਹੀ ਇੰਟਰਵਿਊ 'ਚ ਕੀ ਬੋਲ ਗਿਆ। ਤੇ ਵੈਸੇ ਜਦੋਂ ਕਹਿੰਦੇ ਆ ਕਿਸੇ ਦੀ ਮੌਤ ਆਉਂਦੀ ਹੈ ਤੇ ਉਹ ਆਪਣੇ ਆਪ ਮੌਤ ਲਈ ਖਿੱਚਿਆ ਜਾਂਦਾ ਹੈ, ਤੇ ਇਹ ਸਮਝ ਲਓ ਕਿ ਬਿੱਟੂ ਦੀ ਸਿਆਸੀ ਮੌਤ ਆ ਚੁੱਕੀ ਹੈ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।